ਇਨਾ ਬਿਰੇਟਾ ਮੇਰਾ ਨਾਮ ਹੈ ਜੀ ਅਮਿਤ ਜਰੀਆਲ ਕਿੱਥੋਂ ਦੇ ਰਹਿਣ ਵਾਲੇ ਆ ਅਸੀਂ ਬੁੱਢਾਵੜ ਕੀ ਗੱਲ ਬਾਤ ਹੋਈ ਬਿਰੇ ਅਸੀਂ ਗੱਲ ਬਾਤ ਜੀ ਸਵੇਰੇ 4 ਵਜੇ ਮੇਰੀ ਵੱਡੀ ਭਝਾਈ ਜਿੱਦਾਂ ਉੱਠੇ ਆ ਉਹਨਾਂ ਨੇ ਆਪਣੇ ਕਮਰੇ ਦਾ ਲੋਕ ਦੇਖਿਆ ਕਿ ਬੰਦੀ ਅੰਦਰਲੀ ਸਾਈਡ ਤੋਂ ਅੱਛਾ ਜੀ ਕਿ ਅਸੀਂ ਬਾਹਰ ਸੁੱਤੇ ਦੇ ਸੀਗੇ ਜਿੱਲੇ ਆਪਾਂ ਪਿਛਲੇ ਪਾਸੇ ਘੁੰਮ ਕੇ ਦੇਖਿਆ ਆਪਣੇ ਰੂਮ ਦਾ ਗਲੀ ਵਿੱਚ ਜਾ ਕੇ ਤੇ ਗਲੀ ਵਿੱਚੋਂ ਗ੍ਰਿਲ ਪੁੱਟੀ ਦੀ ਸੀਗੀ ਕੋਈ ਅੰਦਰ ਗਿਆ ਉਹਨਾਂ ਅੰਦਰ ਜਾ ਕੇ ਸਾਡਾ ਪੇਟੀਆਂ ਟਰੰਕ ਅਲਮਾਰੀ ਸਭ ਕੁਝ ਬੈੱਡ ਬੁੱਢ ਤਣੋਫ ਕੇ ਉਦੇ ਵਿੱਚੋਂ ਤਰਕੀਬਨ 9.5 ਤੋਲੇ ਸੋਨਾ ਸੀਗਾ ਵਿੱਚੋਂ 4.5 ਲੱਖ ਦੇ ਕਰੀਬ ਕੈਸ਼ ਸੀਗਾ ਜੀ ਉਹ ਲੈ ਕੇ ਜੀ ਭੱਜ ਗਏ ਸਾਨੂੰ ਕੁਝ ਨਹੀਂ ਪਤਾ ਚੱਲਿਆ ਜੀ ਅਸੀਂ ਇੱਕ ਚਾਰ ਪੰਜ ਮੈਂਬਰ ਬੱਚਿਆਂ ਸਮੇਤ ਆਪਾਂ 6-7 ਬੰਦੇ ਹੀ ਗਏ ਕਸ ਉੱਥੇ ਸਾਨੂੰ ਕੁਝ ਨਹੀਂ ਪਤਾ ਲੱਗਾ ਕੋਈ ਜੰਦੀ ਜਾਂ ਕੋਈ ਦਰਵਾਜਾ ਕੁਝ ਆਵਾਜ਼ ਨਹੀਂ ਆਇਆ ਜੀ ਕੁਝ ਕੋਈ ਹਰਕਤ ਨਹੀਂ ਹੋਈ ਉਹਨੇ ਹੋਲੇ ਕਿਤੇ ਗਿਰੇ ਲਪਟੀਆ ਅੰਦਰੋ ਜਾ ਕੇ ਦਰਵਾਜ਼ਾ ਬੰਦ ਕੀਤਾ ਕੋਈ ਹਰਕਤ ਨਹੀਂ ਹੋਈ ਸਾਨੂੰ ਕੋਈ ਨਹੀਂ ਪਤਾ ਲੱਗਾ ਉਹਦੇ ਬਾਰੇ ਆਪਾਂ ਸੁੱਤੇ ਸੁੱਤੇ ਸਵੇਰੇ 4 ਵਜੇ ਪਤਾ ਲੱਗਾ ਜੀ ਸਾਨੂੰ ਕਿ ਸਾਡਾ ਦਰਵਾਜ਼ਾ ਅੰਦਰੋਂ ਲੋਕ ਜਿੱਦਾਂ ਬੈਕ ਸਾਡ ਤੋਂ ਘੁੰਮ ਕੇ ਆਏ ਗ੍ਰਿਲ ਪੁੱਟੀ ਪਈ ਗ੍ਰਿਲ ਵੀ ਬੜੇ ਪਿਆਰ ਨਾਲ ਪੁੱਟੀ ਪਈ ਕੋਈ ਨਟ ਨਹੀਂ ਟੇਡਾ ਹੋਇਆ ਕੋਈ ਗ੍ਰਿਲ ਨਹੀਂ ਟੱਡੀ ਹੋਈ ਪਿਆਰ ਨਾਲ ਪੁੱਟ ਕੇ ਨੁਕਸਾਨ ਕਿੰਨਾ ਕੁ ਹੋ ਗਿਆ ਵੀਰੇ ਜਿਹੜੇ ਕਰਦੇ ਨੁਕਸਾਨ ਦੱਸੇ ਕਰਦੇ ਜੀ ਸ਼ਾਇਦ 4 4 6 4 4.5 ਲੱਖ ਰੁਪਏ ਕੈਸ਼ ਹੀਗਾ ਔਰ 9 9.5 ਤੋਲੇ ਸੋਨਾ ਸੀਗਾ ਜੀ ਬਸ ਪਰ ਸੀਗਾ ਬ੍ਰਦਰ ਦਾ ਉਹਦੇ ਵਿੱਚ ਆਧਾਰ ਕਾਰਡ ਵਗੈਰਾ ਪੈਨ ਕਾਰਡ ਵਗੈਰਾ ਏਟੀਐਮ ਵਗੈਰਾ ਕੈਸ਼ ਹੀਗਾ ਤੇ 2-4000 ਰੁਪਇਆ ਮਤਲਬ ਸਭ ਕੁਝ ਲੱਗੇ ਆ ਹਾਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹੀ ਪ੍ਰਸ਼ਾਸਨ ਅੱਗੇ ਹੀ ਮੰਗਿਆ ਜੀ ਕਿ ਹੁਣ ਚੋਰਾ ਨੂੰ ਫੜੋ ਗਰੀਬ ਬੰਦੇ ਆ ਇਹ ਜੀ ਤੇ ਉਹ ਵੱਡੇ ਨੇ ਮੰਗ-ਮੁੰਕੇ ਕਿਤੋਂ ਪੈਸੇ ਕਿਤੇ ਹੁਣ ਬਾਹਰ ਜਾਣਾ ਹੈ ਵੀਜ਼ਾ ਲੱਗਿਆ ਜਿਹੜਾ ਥੋੜੇ ਦਿਨਾਂ ਨੂੰ ਟਿਕਟ ਕਰਵਾਣੀ ਸੀ ਉਹ ਸਾਰੇ ਪੈਸੇ ਲੁੱਟ ਕੇ ਲੈ ਗਏ ਜੀ ਪ੍ਰਸ਼ਾਸਨ ਅੱਗੇ ਹੀ ਵੀ ਕਿ ਕੋਈ ਹੱਲ ਕਰੋ ਸਾਡੇ ਜੀ ਗਰੀਬ ਬੰਦੇ ਆਪਾਂ ਯਕੀਨ ਨਾਮ ਆ ਜੀ ਤੁਹਾਡਾ ਅਗਵਿੰਦਰ ਸਿੰਘ ਅੱਛਾ ਜੀ ਇੱਕ ਗੱਲ ਦੱਸੋ ਜੀ ਕੋਈ ਟਿਕਟ ਕਿੱਥੇ ਕਿੱਥੇ ਕਰਵਾਉਣੀ ਜਦ ਸੁਬੀਰ ਦੇ ਮੋਟਿਆਂ ਇੱਕ ਬੋਟੀ ਉਟੀਆ ਲੈਣਾ ਜਾਂਦਾ ਪੜਨਾ ਤੇ ਇੱਕ ਕਪੜੇ ਦੇ ਕਿ ਉਹ ਜਾਣੋ ਤੇ ਜਿਹੜੇ ਦੇਖਿਆ ਨੇ ਉਹ ਕਾਲਾ ਪਿਆ ਇਸ ਲਾਪੀ ਕਿਆ ਗਾਂ ਲਾਪੀ ਕੱਲਾ ਲਾਪੀ ਕਾ ਸੱਸ ਮੇਰੇ ਖੜਾਵਾ ਪਾ ਗਈ ਐ ਤੇ ਮੈਂ ਉੱਠ ਕੇ ਆਇਆ ਤੇ ਮੈਂ ਦੇਖਣਾ ਕਿਹੜਾ ਖੜਾਵਾ ਕੰਦੀ ਪਾ ਗਈ ਐ ਇਹਨੇ ਕਿਹਾ ਖੜਾਵਾ ਪਿਆ ਮੈਂ ਕਹਾਂ ਇਹ ਖੜਾਵਾ ਆਪੇ ਜਿੱਪਿਆ ਕਪੀਚਲ ਬੜੀਉ ਕਹਿੰਦੀ ਆਪਰੇ ਜਗ੍ਹਾ ਐ ਇਹ ਸੁੱਕਿਆ ਗਏ ਮੈਂ ਸੁੱਕਿਆ ਫਿਰ ਮੈਂ ਤੱਕੀ ਹੀ ਗਾੜੀ ਮੈਂ ਮਸਮਾਲਿਆ ਨੂੰ ਜੀ ਤੇ ਦੇਖਿਆ ਤੱਕੀ ਕੁੱਟੀ ਪਈ ਗਰੇਲ ਸਾਰੀ ਹਾਂ ਇਹ ਗੱਲ ਹੋਈ ਪਤਾ ਵੀ ਨਹੀਂ ਲੱਗਾ ਕਿ ਇਹ ਜਦੋਂ ਚੋਰ ਆਏ ਜਾਂ ਕਿਵੇਂ ਸੀ ਘਰਤੀ ਮਜੂਰ ਸੀ ਸਾਰੇ ਘਰੀਏ ਕੋਈ ਪਰੇ ਨ ਲਗਾ ਜੀ ਸਹੀ ਕਿਤੇ ਕੋਈ ਪਰੇ ਨੁਕਸਾਨ ਕਿੰਨਾ ਹੋ ਗਿਆ ਜੀ ਕਾਹ ਲਈ ਗਿਆਣਾ ਨੌਕ ਤੋੜੇ ਅੱਛਾ ਜੀ ਆ ਤੇ 10000 ਰੁਪਿਆ ਦਾ ਇਹਨੂੰ ਹੀ ਪਤਾ ਬੋਟੀ ਰੱਖਿਆ ਨੇ ਜੀ ਇਹਨੂੰ ਸਾਰਾ ਸਾਮਾਨ ਆਹੀ ਜਮੀਨ ਵੀ ਦਾ ਨਾ ਹੀ ਕਰਾਤੀ ਜੀ ਇਹਨਾਂ ਕਰਾਤੀ ਨਾ ਕੋਈ ਪ੍ਰਸ਼ਾਸਨ ਤੋਂ ਕੀ ਮੰਨ ਕਰਦੇ ਦੇਖੋ ਇਨਸਾਨ ਮਿਲਣਾ ਜੀ ਦਾ ਹੋਰ ਕੀ ਹੈ ਗਰੀਬ ਆਦਮੀ ਮਰਨ ਮੈਂ ਤਾ ਰਹਾ ਭਾ ਕਰਕੇ ਜੋੜਿਆ ਮਰੋਂ ਲਾਗੇ ਉਹ ਘੜੀ ਜੀ ਅਲੀ ਕਰਦੇ ਥਾਰੇ ਠੀਕ ਹੈ ਜੀ ਹਾਂ ਹਾਂ ਤਾਂ ਹਟ ਮੇਰਾ ਨਾਮ ਸੰਗਰਾਮ ਸਿੰਘ ਹੈ ਸਰ ਜੀ ਅੱਜ ਪਿੰਡ ਵਿੱਚ ਤੁਹਾਡੇ ਵਾਰਦਾਤ ਹੋਇਆ ਕੀ ਗੱਲਬਾਤ ਹੈ ਜੀ ਇਹ ਬਾਰ ਵਾਰ ਜੀ ਦੋ ਹੋਈਆਂ ਸਾਡੇ ਚੋਰੀਆਂ ਰਾਤ ਔਰ ਅਣਪਛਾਤੇ ਬੰਦੇ ਆ ਅਸੀਂ ਕਹਿ ਨਹੀਂ ਸਕਦੇ ਕੌਣ ਕਰ ਗਏ ਆ ਬਾਕੀ ਜੋ ਹੋਇਆ ਹੈ ਬਹੁਤ ਮੜਾ ਹੋਇਆ ਅਸੀਂ ਪਿੰਡ ਵਾਸੀ ਹੋਰ ਵੀ ਰਹਿੰਦੇ ਇੱਥੇ ਅਗਰ ਇਹਨਾਂ ਚੋਰਾਆਂ ਦਾ ਮੋ ਇਸ ਢੰਗ ਨਾਲ ਪੈ ਗਿਆ ਤੇ ਹੋਰ ਵੀ ਕਈ ਘਰਾ ਜਿਹੇ ਜਿਹੇ ਵਾਰਦਾਤਾਂ ਹੋਣ ਦੀ ਸੰਭਾਵਨਾ ਆ ਔਰ ਇਹਦੇ ਵਿੱਚ ਸਾਨੂੰ ਹੋਰ ਖਬਰ ਲੱਗੀ ਹੈ ਕਿ ਰਾਤ ਇਹ ਦੋ ਵਾਰਦਾਤਾਂ ਤੋਂ ਬਾਅਦ ਇਕ ਕਿਸੇ ਹੋਰ ਦੇ ਘਰ ਵੀ ਵੜਿਆ ਉਹ ਪਰਿਵਾਰ ਥੜਾ ਫੌਜੀ ਹੈ ਉਹ ਰਾਤ ਆਪਣੀ ਛਾਤੇ ਚੜ੍ਹ ਕੇ ਜੇਲੇ ਤੇ ਇਹ ਬੰਦਾ ਸੀ ਕੋਈ ਲੱਕੜਾਂ 'ਚ ਲੁਕ ਗਿਆ ਅੱਛਾ ਜੀ ਉਹਨਾਂ ਨੇ ਫਿਰ ਨਿਗਰਾਨੀ ਕੀਤੀ ਤੇ ਇਹ ਭੱਜ ਕੇ ਬਾਗ 'ਚ ਵੜ ਗਿਆ ਇਹ ਰਾਤ ਕੋਈ 1:30 ਵਜੇ ਦੀ ਗੱਲ ਹੈ ਟੋਟਲ ਕਿੰਨਾ ਕ ਨੁਕਸਾਨ ਹੋਇਆ ਦੋਨਾਂ ਤਰ੍ਹਾਂ ਦੇ ਦੋਨਾਂ ਤਰ੍ਹਾਂ ਦਾ ਨੁਕਸਾਨ ਮੰਨ ਕੇ ਚੱਲੋ ਜੀ ਲਗਭਗ ਕੈਸ਼ ਪਲੱਸ ਗਹਿਣੇ 22 ਲੱਖ ਰੁਪਏ ਦਾ ਆ ਟੋਟਲ ਸਾਰੀ ਸਮਾਨ ਜਿਹੜਾ ਹਾਂਜੀ ਹਾਂਜੀ 22 ਲੱਖ ਰੁਪਏ ਦਾ ਕੈਸ਼ ਕੈਸ਼ ਅਤੇ ਸੋਨਾ ਆ ਗਹਿਣੇ ਆ ਲੇਡੀਜ਼ ਦੇ ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮੈਂ ਇਹ ਕਹਿਣਾ ਚਾਹੁੰਦਾ ਜੀ ਪ੍ਰਸ਼ਾਸਨ ਨੂੰ ਕਿ ਇਸ ਪ੍ਰਤੀ ਸਖਤਾਈ ਨਾਲ ਕਾਰਵਾਈ ਕੀਤੀ ਜਾਏ ਚੋਰਾਂ ਨੂੰ ਪਕੜਿਆ ਜਾਏ ਔਰ ਉਹਨਾਂ ਨੂੰ ਸਹੀ ਸਜ਼ਾ ਮਿਲਣੀ ਚਾਹੀਦੀ ਹੈ ਪ੍ਰਸ਼ਾਸਨ ਅਗਰ ਕੋਈ ਉਹਨਾਂ ਦੀ ਕੀ ਕਹਿੰਦੇ ਗਵਾਹੀ ਪੇਸ਼ ਕਰਕੇ ਜਾਂ ਉਹਨਾਂ ਦੀ ਜ਼ਮਾਨਤ ਕਰੇ ਉਹਨਾਂ ਨੂੰ ਛੱਡਣਾ ਨਹੀਂ ਚਾਹੀਦਾ ਹੈ ਇਹ ਮਨਨੂ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਤਾਂ ਜੋ ਬਾਕੀ ਹੋਰਾਂ ਨੂੰ ਵਿਨਸੇਤ ਮਿਲੇ ਠੀਕ ਓਕੇ ਇਹ ਸਰ ਅੱਜ ਬੁੱਢਾਵੜ ਦੇ ਪਿੰਡ ਵਿੱਚ ਚੋਰੀ ਹੋਈ ਗੱਲ ਦਾ ਤੇ ਬੁੱਢਾਵੜ ਪਿੰਡ ਦੇ ਵਿੱਚ ਰਾਤ ਜਿਹੜੀ ਬੀਤੀ ਰਾਤ ਨੂੰ ਦੋ ਚੋਰੀਆਂ ਹੋਈਆਂ ਜੀ ਅਲੱਗ-ਅਲੱਗ ਘਰਾਂ ਵਿੱਚ ਚੋਰੀਆਂ ਹੋਈਆਂ ਜੀ ਕਮਿੰਦਰ ਸਿੰਘ ਦੇ ਘਰ ਚੋਰੀ ਇੱਕ ਦੇਖੋ ਜੀ ਮਲੀਸ਼ ਦੇ ਘਰ ਚੋਰੀ ਹੋਈ ਹੈ ਇਸ ਚੋਰੀ ਦੇ ਸਬੰਧ ਵਿੱਚ ਅਸੀਂ ਜਿਹੜੀ ਤਤਤੀਸ਼ ਕਰ ਰਹੇ ਹਾਂ ਜੀ ਅਸੀਂ ਡਾਕਸ ਕੋਲ ਟੀਮ ਤੇ ਪਲੱਸ ਫਿੰਗਰਪ੍ਰਿੰਟ ਟੀਮ ਬੁਲਾਈ ਗਈ ਹੈ ਜਿਹੜੀ ਜਿਹੜਾ ਅਸਲ ਜਿਹੜੇ ਦੋਸ਼ੀ ਹੋਣਾਂ ਨੂੰ ਛੇਤੀ ਤੁਸੀਂ ਤੇ ਗ੍ਰਿਫਤਾਰ ਕੀਤਾ ਜਾਊਗਾ ਤੇ ਛੇਤੀ ਤੁਸੀਂ ਟ੍ਰੇਸ ਕੀਤਾ ਜਾਊਗਾ ਹਾਂ ਜੀ ਕੀ ਤੇ ਸ਼ੱਕ ਸ਼ੁਕ ਜਾਂ ਹਾਂ ਜੀ ਆਪਣੇ ਡਾਕਸ ਪੁਲਿਸ ਇਨਵੈਸਟੀਗੇਸ਼ਨ ਚੱਲ ਰਹੀ ਜੀ ਜਿਤਨੀ ਸ਼ੱਕ ਹੋਏ ਦੱਸਣਗੇ ਕੁਝ ਨੂੰ ਹੋਗਾ ਜੀ ਇਹਦੇ ਬਾਰੇ ਪਤਾ ਕੀਤਾ ਜਾਊਗਾ ਜੀ ਜਿਹੜਾ ਵੀ ਅਸੀਂ ਮਲਜ਼ਮ ਪਾਇਗਾ ਉਹ ਬਰਕਰਾਰ ਵੰਦੀ ਕਰ ਦਿੱਤੀ ਜਾਊਗੀ ਕਿਹੜੇ ਤੰਗੇ ਪਰਾਣੀ ਬੰਦੇ ਚੋਰੀ ਚੜੀ ਕਰਦੇ ਆ ਕਿਉਂਕਿ ਉਹਨਾਂ ਦੇ ਸਿੰਗਰ ਪ੍ਰਿੰਟ ਮਿਲਦੀ ਕੋਈ ਦਾ ਹੋ ਸਕਦਾ ਇਦਾਂ ਜਿਹਾ ਹਾਂਜੀ ਹਾਂਜੀ ਉਹਨਾਂ ਦਾ ਸਾਡੇ ਕੋ ਫਿੰਗਰਪ੍ਰਿੰਟ ਵਗੈਰਾ ਰਿਕਾਰਡ ਹੁੰਦਾ ਜੀ ਉਹਨਾਂ ਨੂੰ ਲੈ ਕੇ ਦੁਬਾਰਾ ਜੀ ਉਹਨੂੰ ਇਨਵੈਸਟੀਗੇਸ਼ਨ ਕਰਾਂਗੇ ਜੀ ਸ਼ਾਮਿਲ ਤੇ ਤਿਸ਼ ਕਰਾਂਗੇ ਉਹਨਾਂ ਸਾਰੇ ਬੰਦੇ ਨੂੰ ਕਰਾਂਗੇ ਉਹਨਾਂ ਨੂੰ ਪੁੱਛ ਕੇ ਚਿਖਾਂਗੇ ਸਾਰੇ ਕਰਕੇ ਹਾਂ ਤੇ ਕੀ ਆਪ ਆਪਣਾ ਮੈਸੇਜ ਕੀ ਜਾਣਗੇ ਕੀ ਆਮ ਪਬਲਿਕ ਨੂੰ ਆਮ ਪਬਲਿਕ ਨੂੰ ਕਹਿੰਦੇ ਕਿ ਜਿਹੜਾ ਹੁਣ ਡੀਸੀ ਸਾਹਿਬ ਦੇ ਇੱਕ ਹੁਕਮ ਜਾਰੀ ਕੱਲ ਜਾਰੀ ਹੋਇਆ ਵੀ ਹੁਣ ਪਿੰਡਾਂ ਵਿੱਚ ਟਿਕਰੀ ਪਾਰੇ ਲਾਏ ਜਾਣ ਜਿਹੜੀ ਉਹ ਟਿਕਰੀ ਪਾਰੇ ਜਰੂਰ ਹੋ ਜਾਣ ਟਿਕਰੀ ਪਾਰੇ ਨਾਲ ਪ ਇਹਨਾਂ ਨੂੰ ਇਹ ਬਾਤਾਂ ਵਰਤਾਂ ਚੁਰਿ ਦਿਓ ਟੈਸਟ ਕਰਾ ਜਾਓ